ਪੰਜਾਬੀ ਗਾਇਕ SidhuMoosewala ਜੋ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇਸੇ ਥਾਰ ਗੱਡੀ ਵਿੱਚ ਸਵਾਰ ਹੋ ਕੇ ਆਪਣੇ ਘਰ ਤੋਂ ਸ਼ਾਮ ਪੰਜ ਵਜੇ ਦੇ ਕਰੀਬ ਆਪਣੀ ਮਾਸੀ ਨੂੰ ਮਿਲਣ ਲਈ ਪਿੰਡ ਬਰਨਾਲਾ ਜਾਂਦਾ ਹੈ ਅਤੇ ਇੱਥੋਂ ਹੀ ਇੱਕ ਵਿਅਕਤੀ ਰੈਕੀ ਕਰਦਾ ਹੈ ਅਤੇ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਦੇ ਗੁਰਗਿਆਂ ਨੂੰ ਸੂਚਨਾ ਦਿੰਦਾ ਹੈ ਅਤੇ ਉਹ SidhuMoosewala ਨੂੰ ਪਿੰਡ Jawaharke ਵਿਖੇ ਦੋ ਕਰੋਲਾ ਅਤੇ ਬਲੈਰੋ ਮੋਡਿਊਲ ਘੇਰ ਕੇ ਅੰਨ੍ਹੇਵਾਹ ਗੋਲੀਆਂ ਚਲਾਉਂਦੇ ਆ ਅਤੇ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਬੇਸ਼ੱਕ SidhuMoosewala ਨੂੰ ਅੱਜ ਤਿੰਨ ਸਾਲ ਦੇ ਕਰੀਬ ਸਮਾਂ ਹੋ ਚੁੱਕਿਆ ਹੈ, ਉਹ ਸਾਡੇ ਵਿੱਚ ਨਹੀਂ, ਪਰ ਸਿੱਧੂ ਹਮੇਸ਼ਾ ਪੂਰੀ ਦੁਨੀਆ ਵਿੱਚ ਦੇ ਦਿਲਾਂ ਵਿੱਚ ਰਾਜ ਕਰ ਰਿਹਾ ਤੇ ਅੱਜ ਵੀ ਸਿੱਧੂ ਦੇ ਗਾਣੇ ਔਰ ਸਿੱਧੂ ਨੂੰ ਉਸੇ ਤਰ੍ਹਾਂ ਯਾਦ ਕੀਤਾ ਜਾਂਦਾ ਹੈ। ਇਹ ਉਹੀ ਥਾਰ ਹੈ ਜਿਹੜੀ SidhuMoosewala ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇੱਥੋਂ ਘਰੋਂ ਲੈ ਕੇ ਇਸ ਤੇ ਸਵਾਰ ਹੋਇਆ ਸੀ ਤੇ ਨਾਲ ਆਪਣੇ ਦੋ ਦੋਸਤ ਨੂੰ ਨਾਲ ਲੈ ਕੇ ਗਿਆ ਸੀ। ਤੁਸੀਂ ਦੇਖ ਸਕਦੇ ਹੋ ਕਿ SidhuMoosewala ਤੇ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਕਿਸ ਤਰ੍ਹਾਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਆ ਔਰ ਇਹ ਥਾਰ ਸਿੱਧੂ ਤੇ ਹੋਏ ਤਸ਼ੱਦਦ ਦੀ ਕਹਾਣੀ ਬਿਆਨ ਕਰਦੀ ਹੈ। ਇਹ ਆਪਣੇ ਆਪ ਵਿੱਚ ਗਵਾਹੀ ਭਰਦੀ ਹੈ ਕਿ ਸਿੱਧੂ ਦੇ ਉੱਪਰ ਕਿਸ ਤਰ੍ਹਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਅਤੇ ਸਿੱਧ ਥਾਰ ਦੇ ਮੂਰਤ ਫਰੰਟ ਤੋਂ ਲੈ ਕੇ ਸ਼ੀਸ਼ੇ, ਸਾਈਡਾਂ, ਹਰ ਜਗ੍ਹਾ ਉੱਪਰ ਇੰਨੀਆਂ ਫਾਇਰਿੰਗ ਕੀਤੀ ਗਈ ਹੈ, ਇੰਨੀਆਂ ਗੋਲੀਆਂ ਚਲਾਈਆਂ ਗਈਆਂ ਕਿ ਸਾਫ਼ ਪਤਾ ਚੱਲਦਾ ਹੈ ਕਿ ਜਿਹੜੇ ਗੈਂਗਸਟਰ ਸਿੱਧੂ ਦੇ ਕਤਲ ਕਰਨ ਲਈ ਆਏ ਸੀ, ਉਹਨਾਂ ਦਾ ਸਿੱਧੂ ਪ੍ਰਤੀ ਕਿੰਨਾ ਗੁੱਸਾ ਸੀ। ਬੇਸ਼ੱਕ ਸਿੱਧੂ ਨੇ ਇਹਨਾਂ ਨਾਲ, ਗੈਂਗਸਟਰਾਂ ਨਾਲ ਕੋਈ ਵੀ ਸਿੱਧੂ ਦਾ ਰੌਲਾ ਨਹੀਂ ਸੀ, ਪਰ ਗੋਲਡੀ ਬਰਾੜ ਅਤੇ ਲਾਰੈਂਸ ਬਿਸ਼ਨੋਈ ਵੱਲੋਂ ਚੰਦ ਪੈਸਿਆਂ ਦੀ ਖਾਤਰ ਆਪਣੇ ਗੁਰਗਿਆਂ ਰਾਹੀਂ ਸਿੱਧੂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਿੰਨ ਸਾਲ ਹੋ ਗਏ, ਕੀ ਇਨਸਾਫ ਕਿੱਥੇ ਖੜਾ ਹੈ ਤੇ ਕਿਵੇਂ ਦੇਖਦੇ ਹੋ ਜਿਹੜਾ ਸਿੱਧੂ ਤੇ ਹਮਲਾ ਹੋਇਆ ਸੀ, ਕੀ ਇਨਸਾਫ ਮਿਲਿਆ?
ਇਨਸਾਫ ਤਾਂ ਵੀਰੇ ਤੁਸੀਂ ਤੁਹਾਨੂੰ ਆਪ ਹੀ ਪਤਾ ਵੀ ਇਨਸਾਫ ਕਿੱਥੇ ਖੜਾ ਹੈ ਜਾਂ ਕਿੱਥੋਂ ਚੱਲ ਕੇ ਕਿੱਥੇ ਖੜਾ ਹੈ। ਇਨਸਾਫ ਜਿੱਥੇ ਖੜਾ ਉੱਥੇ ਹੀ ਉੱਦਾਂ ਹੀ ਤਿੰਨ ਸਾਲ ਦਾ ਉੱਥੇ ਹੀ ਖੜਾ ਹੈ। ਜਿਹੜੇ ਗੈਂਗਸਟਰ ਬਾਹਰ ਘੁੰਮ ਰਹੇ ਹੈ, ਜਿਹੜੇ ਗੈਂਗਸਟਰ ਜੇਲ੍ਹਾਂ ਦੇ ਵਿੱਚੋਂ ਇੰਟਰਵਿਊਆਂ ਕਰ ਰਹੇ ਨੇ, ਜਿਹੜੇ ਅਫਸਰ ਉਹਨਾਂ ਨੂੰ ਵੱਡੇ ਵੱਡੀਆਂ ਰਕਮਾਂ ਲੈ ਕੇ ਕਰਵਾ ਰਹੇ ਨੇ, ਉਹ ਬੜੇ ਆਰਾਮ ਨਾਲ ਸਰਕਾਰਾਂ ਦੇ ਪਿੱਠੂ ਬਣੇ ਹੋਏ ਨੇ, ਸਰਕਾਰਾਂ ਦੇ ਵਿੱਚ ਆਰਾਮ ਲੈ ਰਹੇ ਨੇ, ਬੜੀਆਂ ਬੜੀਆਂ ਉਹ ਸੈਰ ਕਰ ਰਹੇ ਨੇ ਵਿਦੇਸ਼ਾਂ ਦੀਆਂ। ਤੇ ਇਸ ਕਰਕੇ ਵੀ ਉਹ ਜਿਹੜਾ ਇਨਸਾਫ ਹੈ ਉਹ ਉੱਥੇ ਹੀ ਖੜਾ, ਕਿਉਂਕਿ ਜਦੋਂ ਸਰਕਾਰ ਕੁੱਤੀ ਚੋਰਾਂ ਨਾਲ ਰਲ ਜੇ ਫਿਰ ਇਨਸਾਫ ਕਿੱਥੋਂ ਭਾਲਾਂਗੇ ਆਪਾਂ? ਉਹ ਚੀਜ਼ਾਂ ਨੂੰ ਦੇਖਦੇ ਹੋਏ ਪਰਿਵਾਰ ਅੱਜ ਤੱਕ ਵੀ ਮਨ ਬਹੁਤ ਦੁਖੀ ਹੈ ਵੀ ਉਹ ਇਨਸਾਫ ਨਹੀਂ ਮਿਲਿਆ।
ਪਾਲੀ, ਤੁਸੀਂ ਸਿੱਧੂ ਨੂੰ ਛੋਟੇ ਹੁੰਦੇ ਤੋਂ ਦੇਖਿਆ, ਪਰਿਵਾਰ ਮਾਤਾ ਪਿਤਾ ਨੇ ਕਾਫੀ ਜਿਹੜਾ ਕਹਿੰਦੇ ਵੀ ਬਹੁਤ ਗਰੀਬੀ ਦੇਖੀ ਹੈ, ਜਦੋਂ ਪੜ੍ਹਾਇਆ ਉਹ ਟੀਚਰ ਸੀਗੇ ਤੇ ਇਹ ਆਪ ਵੀ ਫੌਜ ਚੋਂ ਰਿਟਾਇਰ ਹੋ ਕੇ ਆਏ ਸੀਗੇ।
ਕੀ ਤੁਹਾਨੂੰ ਲੱਗਦਾ ਵੀ ਸਿੱਧੂ ਦੀ ਜਿਹੜੀ ਇੰਨੀ ਤਰੱਕੀ ਸੀਗੀ, ਉਹੀ ਤਰੱਕੀ ਹੈ ਜਿਹੜੀ ਉਹਦਾ ਮੌਤ ਦਾ ਕਾਰਨ ਬਣੀ ਹੈ?
ਬਿਲਕੁਲ ਵੀਰੇ, ਬਿਲਕੁਲ। ਬੱਚਿਆਂ ਵਾਸਤੇ ਹਰੇਕ ਮਾਪੇ ਬਹੁਤ ਪਾਪੜ ਵੇਲਦਾ, ਆਪਾਂ ਵੀ ਵੇਲਦੇ ਹਾਂ। ਉਸੇ ਤਰ੍ਹਾਂ ਇਸ ਪਰਿਵਾਰ ਨੇ ਵੀ ਉਹ ਬੱਚੇ ਵਾਸਤੇ ਬਹੁਤ ਪਾਪੜ ਵੇਲੇ ਸੀ ਤੇ ਉਹ ਪਾਪੜ ਵੇਲੇ ਇਸ ਪਰਿਵਾਰ ਦੇ ਰਾਸ ਆ ਗਏ, ਕਿਉਂਕਿ ਬੱਚਾ ਇੰਨਾ ਲਾਇਕ ਸੀ, ਉਹ ਕਿਸੇ ਕੰਮ ਕੰਮ 'ਤੇ ਪਹੁੰਚ ਗਿਆ ਤਾਂ ਜਿਹੜਾ ਉਹਦਾ ਕੰਮ ਸੀ ਉਹ ਦੁਨੀਆ ਦੇ ਵਿੱਚ ਬੋਲਿਆ, ਡੰਕਾ ਵੱਜਿਆ, ਪੂਰੇ ਵਰਲਡ ਦੇ ਵਿੱਚ ਵੱਜਿਆ, ਤਾਂ ਉਸ ਤਰੱਕੀ ਇਹ ਗੈਂਗਸਟਰਾਂ ਤੋਂ ਜਾਂ ਸਰਕਾਰਾਂ ਤੋਂ ਝੱਲੀ ਨਹੀਂ ਗਈ।
ਬੇਸ਼ੱਕ ਸਿੱਧੂ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਸਿੱਧੂ ਦੇ ਚਾਹਣ ਵਾਲੇ ਤੇ ਪਰਿਵਾਰ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਉਨੱਤੀ ਮਈ ਦੋ ਹਜ਼ਾਰ ਬਾਈ ਸ਼ਾਮ ਦਾ ਸਮਾਂ, ਇਹ ਉਹ ਕਾਲਾ ਦਿਨ ਸੀ ਜੋ ਸਿੱਧੂ ਮੂਸੇਵਾਲਾ ਅਤੇ ਸਿੱਧੂ ਮੂਸੇਵਾਲਾ ਦੇ ਪਰਿਵਾਰ ਅਤੇ ਸਿੱਧੂ ਦੇ ਚਾਹਣ ਵਾਲਿਆਂ ਲਈ ਕਾਲਾ ਦਿਨ ਬਣਿਆ, ਕਿਉਂਕਿ ਇਸ ਪਿੰਡ Jawaharke ਵਿੱਚ ਸਿੱਧੂ ਮੂਸੇਵਾਲਾ ਨੂੰ ਲਾਰੈਂਸ ਬਿਸ਼ਨੋਈ ਅਤੇ ਗੋਲਡੀ ਬਰਾੜ ਦੇ ਗੁਰਗਿਆਂ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਸਿੱਧੂ ਮੂਸੇਵਾਲਾ ਆਪਣੇ ਪਿੰਡ ਮੂਸਾ ਤੋਂ ਪਿੰਡ Jawaharke ਇਸ ਜਗ੍ਹਾ ਤੇ ਆਇਆ, ਜਿੱਥੇ ਕਰੋਲਾ ਅਤੇ ਬਲੈਰੋ ਮੋਡਿਊਲ ਨੇ ਸਿੱਧੂ ਦੀ ਥਾਰ ਨੂੰ ਇੱਥੇ ਘੇਰਿਆ, ਜਿੱਥੇ ਇਹ ਕਾਡੀ ਦਾ ਨਿਸ਼ਾਨ, ਕ੍ਰੋਸ ਦਾ ਨਿਸ਼ਾਨ ਲੱਗਿਆ। ਇੱਥੇ ਸਿੱਧੂ ਦੀ ਬਲੈਰ ਥਾਰ ਗੱਡੀ ਨੂੰ ਪੈਂਚਰ ਕੀਤਾ ਗਿਆ ਅਤੇ ਸਿੱਧੂ ਤੇ ਤਾਬੜਤੋੜ ਗੋਲੀਆਂ ਚਲਾ ਕੇ ਸਿੱਧੂ ਨੂੰ ਕਤਲ ਕੀਤਾ ਗਿਆ। ਜਿੱਥੇ ਇਹ ਸੜਕ ਅਤੇ ਕੰਧਾਂ ਸਿੱਧੂ ਤੇ ਹੋਏ ਹਮਲੇ ਦੀ ਗਵਾਹੀ ਭਰਦੀਆਂ, ਉੱਥੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਕੰਧਾਂ ਨੇ ਜਿੱਥੇ ਜਿਹੜੇ ਗੋਲ ਚੱਕਰ ਦੇ ਨਿਸ਼ਾਨ ਲਗਾਏ ਗਏ ਨੇ। ਇਹ ਸਿੱਧੂ ਮੂਸੇਵਾਲਾ ਦੇ ਜੋ ਫਾਇਰ ਕੀਤੇ ਗਏ ਸੀ, ਇਹ ਗੋਲੀਆਂ ਦੇ ਨਿਸ਼ਾਨ ਨੇ, ਜਿੱਥੇ ਦਸ ਦੇ ਕਰੀਬ ਫਾਇਰ ਇਸ ਕੰਧ ਵਿੱਚ ਵੀ ਲੱਗੇ ਨੇ ਜੋ ਸਿੱਧੂ ਮੂਸੇਵਾਲਾ ਦੇ ਉੱਪਰ ਫਾਇਰ ਕੀਤੇ ਗਏ ਸੀ। ਦੂਸਰੀ ਇਹ ਕੰਧ ਹੈ ਜੋ ਗਵਾਹੀ ਭਰਦੀ ਹੈ ਕਿ ਸਿੱਧੂ ਦੇ ਜਦੋਂ ਫਾਇਰਿੰਗ ਹੋਈ ਹੈ ਤਾਂ ਕਿਸ ਕਦਰ ਅੰਨ੍ਹੇਵਾਹ ਸਿੱਧੂ ਉੱਪਰ ਹਮਲਾ ਕੀਤਾ ਗਿਆ, ਔਰ ਇੱਥੇ ਵੀ ਇਸ ਕੰਧ ਤੇ ਦਸ ਤੋਂ ਬਾਰਾਂ ਫਾਇਰ ਹੈ ਜੋ ਸਿੱਧੂ ਤੇ ਫਾਇਰ ਕੀਤੇ ਗਏ ਸੀ ਅਤੇ ਆਸ-ਪਾਸ ਦੀਆਂ ਕੰਧਾਂ ਉੱਪਰ ਜਾਲ ਲੱਗੇ ਨੇ ਤੇ ਪਿੰਡ Jawaharke ਦੇ ਲੋਕਾਂ ਨੇ ਇੱਥੇ ਸਿੱਧੂ ਦੀ ਤਸਵੀਰ ਲਗਾ ਕੇ ਇਸ ਨੂੰ ਕਵਰ ਕੀਤਾ ਹੈ, ਕਿਉਂਕਿ ਇਹ ਸਿੱਧੂ ਦੀ ਅਖੀਰੀ ਨਿਸ਼ਾਨੀ ਹੈ ਅਤੇ ਇਹੀ ਲਾਸਟ ਰਾਈਡ ਸੀ ਜੋ ਸਿੱਧੂ ਪਿੰਡ ਮੂਸਾ ਤੋਂ Jawaharke ਵੱਲ ਨੂੰ ਆਇਆ ਅਤੇ ਇਸ ਜਗ੍ਹਾ ਉੱਪਰ ਸਿੱਧੂ ਨੂੰ ਤਾਬੜਤੋੜ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। ਤੇ ਤੁਹਾਨੂੰ ਦਿਖਾ ਦਈਏ ਕਿ ਹਮਲਾ ਕਿੰਨਾ ਭਿਆਨਕ ਸੀ ਅਤੇ ਜੋ ਹਮਲਾਵਰ ਸੀ ਉਹ ਕਿਸ ਕਦਰ ਫਾਇਰ ਕਰ ਰਹੇ ਸੀ। ਆ ਇਹ ਇੱਕ ਸਾਈਕਲਾਂ ਦੀ ਦੁਕਾਨ ਹੈ, ਸਾਈਕਲ ਦੀ ਦੁਕਾਨ ਦੇ ਉੱਪਰ ਵੀ ਤਿੰਨ ਤੋਂ ਚਾਰ ਫਾਇਰ ਜਿਹੜੇ ਗੋਲ ਚੱਕਰ ਦਾ ਨਿਸ਼ਾਨ ਹੈ ਇੱਥੇ ਸਿੱਧੂ ਦੇ ਉੱਪਰ ਕੀਤੇ ਗਏ ਤੇ ਆਸ-ਪਾਸ ਦੇ ਲੋਕਾਂ ਨੂੰ ਭਜਾਉਣ ਲਈ ਵੀ ਜਿਹੜੇ ਉਹਨਾਂ ਉੱਪਰ ਵੀ ਜਿਹੜਾ ਫਾਇਰ ਕੀਤਾ ਗਿਆ। ਸਾਹਮਣੇ ਲੋਹੇ ਦੇ ਗੇਟ ਉੱਪਰ ਜਿਹੜੇ ਤਿੰਨ ਦੇ ਕਰੀਬ ਜਿਹੜੇ ਫਾਇਰ ਹੈ ਇਸ ਲੋਹੇ ਦੇ ਗੇਟ ਉੱਪਰ ਕੀਤੇ ਗਏ ਆ ਤੇ ਉੱਪਰ ਚੁਬਾਰੇ ਦੇ ਟਾਕੀ ਉੱਪਰ ਵੀ ਆ ਜਿਹੜੇ ਦੋ ਤੋਂ ਤਿੰਨ ਫਾਇਰ ਹੈ ਜਿਹੜੇ ਇਹ ਸਿੱਧੂ ਤੇ ਹੋਏ ਹਮਲੇ ਦੀ ਗਵਾਹੀ ਭਰਦੀਆਂ। ਬੇਸ਼ੱਕ ਅੱਜ ਤਿੰਨ ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਤੇ ਸਿੱਧੂ ਦੀ ਤੀਸਰੀ Barsi ਮਨਾਈ ਜਾ ਰਹੀ ਹੈ। ਇਹੀ ਉਹ ਸੜਕ ਹੈ ਜਿਹੜੀ ਆਮ ਅਕਸਰ ਦੇਖਦੇ ਸੀ ਕਿ ਸੀਸੀਟੀਵੀ ਫੁਟੇਜ 'ਚ ਵੀ ਆਉਂਦੀ ਸੀ ਕਿ ਸਿੱਧੂ ਨੂੰ ਕਿਸ ਤਰ੍ਹਾਂ ਘੇਰ ਕੇ ਅੱਗੇ ਲਿਆਇਆ ਗਿਆ। ਇੱਥੇ ਪ੍ਰਤੱਖਦਰਸ਼ੀ ਦੱਸਦੇ ਆ ਕਿ ਅੰਕਿਤ ਸਿਰਸਾ ਵੱਲੋਂ ਦੋਨੋਂ ਹੱਥਾਂ ਵਿੱਚ ਰਿਵਾਲਵਰ ਫੜ ਕੇ ਸਿੱਧੂ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਸੀ। ਹੁਣ ਪਿੰਡ Jawaharke ਦੇ ਲੋਕ ਵੀ ਜਿੱਥੇ ਸਿੱਧੂ ਨਾਲ ਹੋਏ ਹਮਲੇ ਅਤੇ ਇਨਸਾਫ ਦੀ ਮੰਗ ਨੂੰ ਲੈ ਕੇ ਹਰ ਵਾਰ ਪੰਜਾਬ ਸਰਕਾਰ ਤੋਂ ਅਪੀਲ ਕਰਦੇ ਨੇ, ਉੱਥੇ ਹੀ Jawaharke ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਅਤੇ ਮਾਨਯੋਗ ਅਦਾਲਤ ਸਿੱਧੂ ਉੱਪਰ ਕੀਤੇ ਗਏ ਹਮਲੇ ਦੇ ਆਰੋਪੀਆਂ ਦੇ ਖਿਲਾਫ ਸਜ਼ਾ ਸੁਣਾਵੇ ਅਤੇ ਪਰਿਵਾਰ ਨੂੰ ਜਿਨ੍ਹਾਂ ਵੱਲੋਂ ਇਹ ਸਾਜ਼ਿਸ਼ ਘਾੜਿਆਂ ਤੋਂ ਲੈ ਕੇ ਹਮਲਾਵਰ ਸੀਗੇ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ। ਨਵਦੀਪ ਆਹਲੂਵਾਲੀਆ, PTC News, ਪਿੰਡ Jawaharke, Mansa. ਟਿੱਬਿਆਂ ਦਾ ਪੁੱਤ, ਉਨਾਹਠ ਗਿਆਰਾਂ, ਧਾਕੜ, ਕਈ ਨਾਮਾਂ ਨਾਲ ਜਾਣਿਆ ਜਾਂਦਾ ਸੀ SidhuMoosewala, ਜੋ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਬੇਸ਼ੱਕ ਇਸ ਜਹਾਨ ਤੋਂ ਜ਼ਰੂਰ ਚਲਿਆ ਗਿਆ, ਪਰ SidhuMoosewala ਜਾਣ ਤੋਂ ਬਾਅਦ ਵੀ ਪੂਰੀ ਦੁਨੀਆ ਉੱਪਰ ਰਾਜ ਕਰ ਰਿਹਾ। ਤਸਵੀਰ ਤੁਹਾਨੂੰ ਦਿਖਾਵਾਂਗੇ ਕਿ SidhuMoosewala ਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਲਾਰੈਂਸ ਬਿਸ਼ਨੋਈ ਦੇ ਗੁਰਗਿਆਂ ਵੱਲੋਂ ਸਿੱਧੂ ਨੂੰ ਤਾਬੜਤੋੜ ਗੋਲੀਆਂ ਚਲਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਤੇ ਇਹ ਉਹੀ ਖੇਤ ਹੈ, ਟਾਹਲੀ ਵਾਲਾ ਖੇਤ, ਜਿਸ ਦਾ ਸਿੱਧੂ ਨੇ ਮੌਤ ਬਾਰੇ ਜ਼ਿਕਰ ਕੀਤਾ ਸੀ ਕਿ ਟਾਹਲੀ ਵਾਲਾ ਖੇਤ ਵਿੱਚ ਜੱਟ ਦਾ ਸਿਵਾ ਬਲੇਗਾ ਅਤੇ ਇਹ ਉਹੀ ਖੇਤ ਦੇ ਅੰਤ ਵਿੱਚ ਸਿੱਧੂ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਹੁਣ ਇਸ ਵਿੱਚ ਸਿੱਧੂ ਦੀ ਸਮਾਧ ਬਣਾਈ ਗਈ ਹੈ ਔਰ ਸਮਾਧ ਨੂੰ ਹੁਣ ਤਿੰਨ ਸਾਲਾਂ ਬਾਅਦ ਦੁਬਾਰਾ ਰੈਨੋਵੇਟ ਕੀਤਾ ਜਾ ਰਿਹਾ, ਪੱਕਾ ਕੀਤਾ ਜਾ ਰਿਹਾ ਔਰ ਖੇਤ ਦੇ ਆਸੇ-ਪਾਸੇ ਚਾਰ ਦੀਵਾਰੀ ਕੀਤੀ ਗਈ ਹੈ, ਲੋਹੇ ਦੀ ਚਾਰ ਦੀਵਾਰੀ ਬਣਾ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਸਿੱਧੂ ਦੀ ਪਹਿਲੀ ਤਸਵੀਰ ਜਿਹੜੀ ਕਿ ਸਿੱਧੂ ਦਾ ਸਟੈਚੂ ਬਣਾਇਆ ਗਿਆ ਸੀ, ਹੱਥ ਵਿੱਚ ਮਾਈਕ ਅਤੇ ਉਂਗਲ ਖੜੀ, ਜੋ ਸਿੱਧੂ ਦਾ ਹਮੇਸ਼ਾ ਥਾਪੀ ਮਾਰ ਕੇ ਵੀ ਆਪਣੇ ਆਪ ਨੂੰ ਸੁਪੀਰੀਅਰ ਦੱਸਦਾ ਸੀ ਔਰ ਰਿਹਾ ਵੀ ਆ। ਜੋ ਸਿੱਧੂ ਨੇ ਗਾਇਆ ਜਾਂ ਕਿਹਾ ਹਰ ਵਾਰ ਉਹ ਸੱਚ ਹੋਇਆ। ਬੇਸ਼ੱਕ ਉਸਨੇ ਆਪਣੀ ਲਾਸਟ ਰਾਈਡ ਦੀ ਗੱਲ ਕੀਤੀ ਤਾਂ ਲਾਸਟ ਰਾਈਡ ਉਸੇ ਤਰ੍ਹਾਂ ਹੀ ਲਾਸਟ ਰਾਈਡ ਬਣੀ ਅਤੇ ਜਿਵੇਂ ਸਿੱਧੂ ਦੇ ਜਿਹੜੀ ਥਾਰ ਗੱਡੀ ਸੀ ਉਹ ਤੇ ਤਾਬੜਤੋੜ ਗੋਲੀਆਂ, ਬੋਰਨਟ ਤੇ ਸੱਜੇ ਪਾਸੇ ਗੋਲੀਆਂ, ਉਸੇ ਤਰ੍ਹਾਂ ਗੋਲੀਆਂ ਚਲਾਈਆਂ ਗਈਆਂ। ਤੁਹਾਨੂੰ ਕਿਵੇਂ ਕਿਵੇਂ ਤੁਸੀਂ ਇੰਨਾ ਨੋਨ ਰਹੇ ਹੋ ਸਿੱਧੂ ਦੇ, ਉਹਨੂੰ ਇਹ ਕਿਵੇਂ ਹਰ ਵਾਰ ਮੌਤ ਦੀ ਗੱਲ ਕਰਦਾ ਸੀ, ਜਿਹੜੀ ਗੱਲ ਕੀਤੀ ਆ ਸੱਚ ਹੋਈ ਹੈ, ਕਿਵੇਂ ਦੇਖਦੇ ਹੋ?
ਦੇਖਣਾ ਤਾਂ ਕੀ ਹੈ, ਪਰ ਉਹ ਪਤਾ ਕੀ ਗੀਤਾਂ ਦੇ ਵਿੱਚੋਂ ਇਦਾਂ ਦਾ ਲਿਖ ਗਿਆ ਵੀ ਉਹ ਸੱਚ ਹੋ ਗਿਆ। ਜਿਵੇਂ ਟਾਹਲੀ ਵਾਲਾ ਖੇਤ ਲਿਖਿਆ ਵੀ ਮੇਰਾ ਸਿਵਾ ਬਲੂਗਾ, ਵੀ ਜਾਂ ਤੁਸੀਂ ਦੋ ਵਾਰੀ ਲੱਕੜਾਂ ਲੈ ਕੇ ਆਉਂਗੇ, ਉਹ ਸਾਰਾ ਕੁਝ ਸੱਚ ਹੈ ਜੀ। ਪਤਾ ਨਹੀਂ ਗੀਤਾਂ 'ਚ ਉਹਨੂੰ ਪਹਿਲਾਂ ਹੀ ਕਿਵੇਂ ਪਤਾ ਲੱਗ ਗਿਆ, ਸਮਝ ਤੋਂ ਬਾਹਰ ਆ ਜੀ ਗੱਲ ਇਹ।
ਉਹਨੇ ਆਪਣੀ ਥਾਰ ਦੀ ਵੀ ਗੱਲ ਕੀਤੀ ਵੀ ਸੱਜੇ ਹੱਥ,
ਬਿਲਕੁਲ, ਜਿਵੇਂ ਅੱਜ ਬਹੁਤ ਬਹੁਤ ਤੇ ਮੇਰੇ ਫਾਇਰ ਵੱਜਣਗੇ, ਇੱਧਰ ਐਂ ਫਾਇਰ ਹੋਊ, ਉਹ ਸਾਰਾ ਕੁਛ ਉਵੇਂ ਹੀ ਹੋ ਗਿਆ ਜੀ। ਪਤਾ ਨਹੀਂ ਕੀ ਉਹਨੂੰ ਪਹਿਲਾਂ ਪਤਾ ਸੀ, ਸਮਝ ਤੋਂ ਬਾਹਰ ਆ ਜੀ।
ਜਦੋਂ ਛੋਟਾ ਹੁੰਦਾ ਵੀ ਤੁਹਾਡੇ ਕੋਲ ਸੀਗਾ, ਉਸ ਟਾਈਮ ਕੀ ਕਹਿੰਦਾ ਹੁੰਦਾ ਸੀ ਸਿੱਧੂ?
ਨਹੀਂ, ਉਸ ਟਾਈਮ ਤੁਹਾਨੂੰ ਗਾਇਕੀ ਦਾ ਬੜਾ ਸ਼ੌਂਕ ਸੀਗਾ ਵੀ ਮੈਂ ਗਾਇਕ ਬਣਾ। ਹਾਲਾਂਕਿ ਅੰਕਲ ਨੂੰ ਲੜਦੇ ਹੀ ਹੁੰਦੇ ਸੀ ਵੀ ਆਪਣਾ ਕੰਮ ਨਹੀਂ, ਆਪਣਾ ਕੰਮ ਵਧੀਆ ਡਿਗਰੀ ਕਰ, ਕੋਈ ਚੰਗੀ ਨੌਕਰੀ ਲੱਗ, ਜਾਂ ਆਪਣਾ ਕੰਮ ਹੈ ਐਗਰੀਕਲਚਰ, ਖੇਤੀ ਦਾ ਕੰਮ ਹੈ। ਉਹ ਮਤਲਬ ਇਹ ਤੋਂ ਮਤਲਬ ਉੱਪਰ ਦੀ ਹੋ ਕੇ ਵੀ ਕਈ ਵਾਰੀ ਅੰਕਲ ਲੜਨ ਦੇ ਬਾਵਜੂਦ ਵੀ ਉਹ ਰੈਸਲ ਕਰਦਾ ਰਹਿੰਦਾ ਵੀ ਕੋਈ ਉਹ ਅੰਕਲ ਲੜਦੇ ਵੀ ਤੇਰਾ ਨੰਬਰ ਘੱਟ ਜਾਣਗੇ, ਤੂੰ ਪੜ੍ਹ। ਪਰ ਉਹ ਉਹਦਾ ਰੁਝਾਨ ਹੀ ਇੱਧਰ ਬਣਿਆ ਹੋਇਆ ਸੀਗਾ ਤੇ ਪਰ ਉਹ ਜਿਹੜਾ ਰੁਝਾਨ ਸੀ ਉਹ ਪੂਰਾ ਕਰ ਗਿਆ ਸੀ ਆਪਦਾ।
ਤੇ ਬਿਲਕੁਲ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿੱਧੂ ਦੇ ਚਾਹਣ ਵਾਲੇ ਇਸੇ ਤਰ੍ਹਾਂ ਜਿਹੜਾ ਸਿੱਧੂ ਦੇ ਇੱਥੇ ਸਮਾਧ ਤੇ ਆਉਂਦੇ ਨੇ ਔਰ ਸਿੱਧੂ ਦੇ ਜਿਹੜੇ ਸਟੈਚੂ ਨਾਲ ਤਸਵੀਰਾਂ ਖਿਚਾਉਂਦੇ ਨੇ। ਇਹਨਾਂ ਤੋਂ ਵੀ ਜਾਣਨਾ ਚਾਹਾਂਗੇ। ਹਾਂਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਜੀ।
ਅਹ ਕਿਵੇਂ ਸਿੱਧੂ ਦੀ ਸਮਾਧ ਤੇ ਲਈ ਆਏ ਹੋ ਜਾਂ ਕੋਈ ਹੋਰ ਕੰਮ ਆਏ ਸੀ?
ਨਹੀਂ, ਅਸੀਂ ਅਸੀਂ ਅੱਗੇ ਜਾਣਾ ਸੀਗਾ ਜੀ, ਵੀ ਜਾਂਦੇ ਜਾਂਦੇ ਚਲੋ ਸਮਾਧ ਤੇ ਦਰਸ਼ਨ ਕਰਕੇ ਜਾਂਦੇ ਹਾਂ।
ਸਿੱਧੂ ਨੂੰ ਨਾਲ ਕਦੋਂ ਕੁ ਜੁੜੇ ਸੀ ਤੁਸੀਂ?
ਅਸੀਂ ਡੈਥ ਤੋਂ ਬਾਅਦ ਯਾਨੀ ਕਲੀਅਰ ਹੋਏ ਸਾਨੂੰ, ਉਹ ਤੋਂ ਪਹਿਲਾਂ ਨਹੀਂ।
ਕੀ ਸਿੱਧੂ ਦਾ ਚੰਗਾ ਲੱਗਦਾ ਸੀਗਾ ਤੁਹਾਨੂੰ ਜਿਹੜਾ ਤੁਸੀਂ ਕੋ ਉਹ ਮੌਤ ਤੋਂ ਬਾਅਦ ਤੁਸੀਂ ਉਹਦੇ ਸਮਾਧ ਤੇ ਆ ਰਹੇ ਹੋ, ਆਪਦੇ ਕੰਮ ਜਾ ਰਹੇ ਸੀ, ਸਮਾਧ ਤੇ ਮੱਥਾ ਟੇਕਣਾ ਕਿਉਂ?
ਨਹੀਂ, ਗਾਣੇ ਬਹੁਤ ਜੋ ਗਾਣੇ ਸੀਗੇ ਨਾ ਉਹਨਾਂ ਦੇ, ਉਹਦੇ ਵਿੱਚ ਬਹੁਤ ਸੱਚਾਈ ਸੀਗੀ। ਬਾਅਦ ਚ ਦੁਨੀਆ ਨੂੰ ਪਤਾ ਲੱਗਿਆ ਵੀ ਹਾਂ ਬਾਕੀ ਸੱਚਾਈ ਸੀਗੀ।
ਟਿੱਬਿਆਂ ਦਾ ਪੁੱਤ SidhuMoosewala, ਜੋ ਕਿ ਉਨਾਹਠ ਗਿਆਰਾਂ ਨਾਲ ਵੀ ਜਾਣਿਆ ਜਾਂਦਾ ਸੀ, ਇਹ ਉਹੀ ਉਨਾਹਠ ਗਿਆਰਾਂ ਟਰੈਕਟਰ ਹੈ ਜਿਸ ਤੇ ਸਿੱਧੂ ਹਮੇਸ਼ਾ ਖੇਤਾਂ ਵਿੱਚ ਜਾਂ ਟਿੱਬਿਆਂ ਵਿੱਚ ਦਿਖਦਾ ਸੀ ਔਰ ਉਸ ਦੀਆਂ ਬਹੁਤ ਸਾਰੀਆਂ ਵੀਡੀਓ ਇਸੇ ਉਨਾਹਠ ਗਿਆਰਾਂ ਉੱਪਰ ਤੁਹਾਨੂੰ ਮਿਲ ਜਾਣਗੀਆਂ। ਬੇਸ਼ੱਕ ਸਿੱਧੂ ਅੱਜ ਸਾਡੇ ਵਿੱਚ ਨਹੀਂ ਰਿਹਾ, ਤਿੰਨ ਸਾਲ ਹੋ ਚੁੱਕੇ ਨੇ, ਅੱਜ ਤੀਜੀ Barsi ਵੀ ਸਿੱਧੂ ਦੀ ਮਨਾਈ ਜਾਣੀ ਹੈ ਔਰ ਸਿੱਧੂ ਨੂੰ ਦੇਖ ਕੇ ਜਿੱਥੇ ਸਿੱਧੂ ਦੇ ਚਾਹਣ ਵਾਲਿਆਂ ਦੀਆਂ ਅੱਜ ਵੀ ਅੱਖਾਂ ਨਮ ਹੁੰਦੀਆਂ, ਅਸੀਂ ਦੱਸ ਦਿਖਾਣਾ ਚਾਹਾਂਗੇ ਕਿ ਸਿੱਧੂ ਦਾ ਮਸ਼ੀਨਰੀ ਅਤੇ ਖੇਤੀ ਨਾਲ ਕਿੰਨਾ ਪਿਆਰ ਸੀ। ਇਸ ਇਹ ਸਿੱਧੂ ਦੀਆਂ ਮਸ਼ੀਨਰੀ ਨੇ, ਚਾਹੇ ਟਰੈਕਟਰ ਹੈ, ਚਾਹੇ ਉਹਨਾਂ ਦੀਆਂ ਗੱਡੀਆਂ, ਜੀਪਾਂ, ਸਾਰਾ ਕੁਝ ਮਸ਼ੀਨਰੀ ਹੈ ਜਿਹੜੀ ਇਹ ਸਿੱਧੂ ਦੀ ਹਵੇਲੀ ਵਿੱਚ ਖੜੀ ਹੈ ਔਰ ਸਿੱਧੂ ਦੇ ਚਾਹਣ ਵਾਲੇ ਇਸ ਮਸ਼ੀਨਰੀ ਨੂੰ ਦੇਖ ਕੇ ਜਾਂਦੇ ਨੇ। ਤੁਹਾਨੂੰ ਪਰਤ ਦਰ ਪਰਤ ਦੱਸਦੇ ਹਾਂ, ਇਹ ਪਹਿਲਾ ਉਨਾਹਠ ਗਿਆਰਾਂ ਜੋ ਸਿੱਧੂ ਦਾ ਅਕਸਰ ਸਿੱਧੂ ਪਹਿਲੇ ਉਨਾਹਠ ਗਿਆਰਾਂ ਉੱਪਰ ਜਿਹੜਾ ਆਪਣੇ ਖੇਤਾਂ ਵਿੱਚ ਹੁੰਦਾ ਸੀ, ਜਿਸ ਦੇ ਉੱਪਰ ਸਿੱਧੂ ਦੀ ਤਸਵੀਰ ਬਣੀ ਹੈ ਅਤੇ ਲਿਖਿਆ ਹੈ ਕੋਈ ਹੋਰ। ਵਾਕਈ ਹੀ ਨਹੀਂ ਹੈ ਕੋਈ ਹੋਰ। ਹਜੇ ਤੱਕ ਤਾਂ ਇਸ ਦੁਨੀਆ ਵਿੱਚ ਸਿੱਧੂ ਦੇ ਮੁਕਾਬਲੇ ਦਾ ਕੋਈ ਵੀ ਨਹੀਂ ਆਇਆ। ਅਤੇ ਦੂਸਰਾ ਇਹ ਟਰੈਕਟਰ ਸੀ ਹਾਲੈਂਡ, ਜੋ ਸਿੱਧੂ ਮੂਸੇਵਾਲਾ ਨੇ, ਕਿਉਂਕਿ ਸਿੱਧੂ ਮੂਸੇਵਾਲਾ ਆਪਣੇ ਮਾਤਾ ਪਿਤਾ ਨੂੰ ਬਹੁਤ ਪਿਆਰ ਕਰਦਾ ਸੀ, ਉਹਨਾਂ ਦੀ ਸੇਵਾ ਕਰਦਾ ਸੀ ਔਰ ਅਕਸਰ ਹੀ ਜਿਹੜਾ ਉਹ ਹਰ ਆਪਣੇ ਚਾਹਣ ਵਾਲੇ ਨੂੰ ਕਹਿੰਦਾ ਸੀ ਕਿ ਬਜ਼ੁਰਗਾਂ ਦੀ ਸੇਵਾ ਕੀਤੀ ਜਾਵੇ। ਇਹ ਇਹ ਟਰੈਕਟਰ ਉਸਨੇ ਧਾਕੜ ਨਾਮ ਦਿੱਤਾ ਸੀ ਅਤੇ ਆਪਣੀ ਮਾਤਾ ਦੇ ਜਨਮ ਦਿਨ ਤੇ ਆਪਣੀ ਮਾਤਾ ਨੂੰ ਗਿਫਟ ਕੀਤਾ ਸੀ ਇਹ ਹਾਲੈਂਡ ਟਰੈਕਟਰ, ਕਿਉਂਕਿ ਮਾਤਾ ਨੂੰ ਪਿਤਾ ਨੂੰ ਪਿਆਰ ਜ਼ਿਆਦਾ ਕਰਦਾ ਸੀ ਔਰ ਹਰ ਚੀਜ਼ ਜਿਹੜੀ ਮਸ਼ੀਨਰੀ ਨਾਲ ਪਿਆਰ ਸੀ, ਖੇਤੀ ਨਾਲ ਪਿਆਰ ਸੀ, ਤਾਂ ਉਹਨੇ ਆਪਣੀ ਮਾਤਾ ਨੂੰ ਇਹ ਟਰੈਕਟਰ ਗਿਫਟ ਦਿੱਤਾ ਸੀ। ਇਹ ਫੋਰਡ ਛੱਤੀ ਸੌ ਟਰੈਕਟਰ ਹੈ ਜੋ ਕਿ ਸਿੱਧੂ ਦੇ ਚਾਹਣ ਵਾਲੇ, ਸਿੱਧੂ ਦੇ ਕਿਸੇ ਦੋਸਤ ਨੇ ਇਹ ਸਿੱਧੂ ਨੂੰ ਗਿਫਟ ਕੀਤਾ ਸੀ। ਉਹ ਉਨਾਹਠ ਗਿਆਰਾਂ ਹੈ ਜੋ ਸਿੱਧੂ ਨੂੰ ਕਬੱਡੀ ਟੂਰਨਾਮੈਂਟ ਵਿੱਚ ਗਿਫਟ ਕੀਤਾ ਗਿਆ ਸੀ ਅਤੇ ਇਸ ਉੱਪਰ ਵੀ ਉਸੇ ਤਰ੍ਹਾਂ ਤਸਵੀਰ ਲੱਗੀ ਹੈ ਅਤੇ ਉਸੇ ਤਰ੍ਹਾਂ ਹੈ ਕੋਈ ਹੋਰ। ਇਹ ਜਿਹੜਾ ਉਨਾਹਠ ਗਿਆਰਾਂ ਟਰੈਕਟਰ ਸਿੱਧੂ ਨੂੰ ਕਬੱਡੀ ਟੂਰਨਾਮੈਂਟ ਵਿੱਚ ਲੁਧਿਆਣੇ ਦੇ ਨਜ਼ਦੀਕ ਜੋ ਕਬੱਡੀ ਟੂਰਨਾਮੈਂਟ ਵਿੱਚ ਉਸ ਵੇਲੇ ਸਿੱਧੂ ਨੂੰ ਇਸ ਉਨਾਹਠ ਗਿਆਰਾਂ ਟਰੈਕਟਰ ਨਾਲ ਸਨਮਾਨਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਸਿੱਧੂ ਦਾ ਨਾਮ ਉਨਾਹਠ ਗਿਆਰਾਂ ਅਤੇ ਉਵੇਂ ਹੀ ਜਿਵੇਂ ਧਾਕੜ ਹੈ ਕੋਈ ਹੋਰ, ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਸਿੱਧੂ ਨੂੰ ਨਾਮ ਦਿੱਤੇ ਗਏ। ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਦੇ ਦੋਸਤ ਅਤੇ ਪਿੰਡ ਦੇ ਵਿਅਕਤੀ ਮੌਜੂਦ ਨੇ, ਉਹਨਾਂ ਤੋਂ ਜਾਣਾਂਗੇ। ਕਾਲੇ, ਬੇਸ਼ੱਕ ਸਿੱਧੂ ਨਹੀਂ ਰਿਹਾ, ਪਰ ਸਿੱਧੂ ਦੇ ਚਾਹਣ ਵਾਲੇ ਔਰ ਸਿੱਧੂ ਦੀਆਂ ਉਸੇ ਤਰ੍ਹਾਂ ਜਿਹੜੇ ਵਹੀਕਲ ਨੇ ਇੱਥੇ ਖੜੇ ਨੇ, ਕਿਹੜੇ ਕਿਹੜੇ ਵਹੀਕਲ ਨੇ, ਕਿਵੇਂ ਦੱਸੋਗੇ ਕਿ ਇਹ ਟਰੈਕਟਰ ਕਦੋਂ ਮਿਲੇ, ਕਿਵੇਂ ਸੀ?
ਇਹ ਟਰੈਕਟਰ ਦਾ ਪਹਿਲਾਂ ਸ਼ੁਰੂ 'ਚ ਲੈਤਾ ਸੀ ਬਈ ਆਪਾਂ ਨੇ ਖੇਤੀ ਵਾਸਤੇ ਸਿੱਧੂ ਨੇ ਵੀ। ਇਹ ਟਰੈਕਟਰ ਉਦੋਂ ਲੈਤਾ ਸੀਗਾ ਉਨਾਹਠ ਗਿਆਰਾਂ, ਇਹਦਾ ਨਾਂ ਰੱਖਿਆ ਸੀਗਾ ਉਨਾਹਠ ਗਿਆਰਾਂ, ਅਤੇ ਫਿਰ ਸਿੱਧੂ ਦਾ ਨਾਂ ਵੀ ਉਨਾਹਠ ਗਿਆਰਾਂ ਹੀ ਪੱਕ ਗਿਆ। ਅਤੇ ਇਹ ਟਰੈਕਟਰ ਦਾ ਬਹੁਤ ਸ਼ੌਂਕ ਸੀਗਾ ਉਹਨੂੰ, ਚਾਅ ਨਾਲ ਤਿਆਰ ਕਰਵਾਇਆ, ਕਰਵਾ ਕੇ ਇਹਦੇ ਨਾਲ ਫਿਰ ਖੇਤੀ ਕਰੀ। ਖੇਤੀ ਤੋਂ ਬਾਅਦ ਆਹ ਹਵੇਲੀ ਸਾਰੀ ਤਿਆਰ ਇਸੇ ਨਾਲ ਹੀ ਹੋਈ ਹੈਗੀ। ਜਿੰਨਾ ਵੀ ਜਿੰਨੀ ਮਿੱਟੀ ਡਿੱਗੀ ਆ, ਜਿੰਨਾ ਵੀ ਸਾਰਾ ਕੁਛ ਆਇਆ ਖੇਤ 'ਚੋਂ, ਇਸੇ ਨਾਲ ਹੀ ਤਿਆਰ ਕਰੀ ਹੈਗੀ। ਅਤੇ ਇਹ ਉਹ ਟਰੈਕਟਰ ਹੈਗਾ ਆਪਣਾ ਵੀ ਜਿਹੜਾ ਕਬੱਡੀ ਕੱਪ 'ਤੇ ਦਿੱਤਾ ਸੀਗਾ ਬਾਈ ਨੂੰ।
ਤੇ ਇੱਕ ਇਹ ਝੋਟਾ ਖੜਾ ਜਿਹੜਾ, ਇਹ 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 ਕਦੋਂ ਲਿਆਂਦਾ ਸੀ? ਇਹ ਕੀ
ਇਹ ਬਈ ਪਹਿਲਾਂ ਲਿਆਂਦਾ ਸੀਗਾ ਝੋਟਾ ਜਿਹੜਾ ਪ੍ਰੀਤ ਆ, ਇਹ ਡੈਡੀ ਦੇ ਜਨਮ ਦਿਨ ਵੇਲੇ ਲਿਆਂਦਾ ਸੀਗਾ।
ਸਿੱਧੂ ਗਾਣੇ ਕਦੋਂ ਲਿਖਦਾ ਸੀ ਤੇ ਕਦੋਂ ਇਹ ਗਾਣੇ ਐਡੇ ਐਡੇ ਵੱਡੇ ਲੈਵਲ ਤੇ ਪਹੁੰਚ ਗਏ? ਉਹ ਕਿਵੇਂ ਪ੍ਰੈਕਟਿਸ ਕਰਦਾ ਸੀ, ਕੀ ਸੀ?
ਵੀ ਜਦੋਂ ਸ਼ੁਰੂ ਤੋਂ ਇਹ ਗਾਉਂਦਾ ਹੁੰਦਾ ਸੀ ਨਾ ਇਹ, ਅਸੀਂ ਸੁਬਾਹ ਜਦੋਂ ਇੱਧਰ ਭੱਜਣ ਜਾਂਦੇ ਅਤੇ ਉਦੋਂ ਸਾਡੇ ਨਾਲ ਜਾਂਦਾ ਹੁੰਦਾ, ਇਹ ਉੱਚੀ ਉੱਚੀ ਗਾਈ ਜਾਂਦਾ ਰਹਿੰਦਾ। ਸਾਨੂੰ ਐਂ ਹੁੰਦਾ ਵੀ ਯਾਰ ਵੀ ਸਿੱਧੂ ਵੀ ਤੂੰ ਇਹ ਕੀ ਕਰੀ ਜਾਂਦਾ ਗਾ? ਉਹ ਕਹਿੰਦਾ ਮੈਂ ਗਾਇਕ ਬਣਨਾ ਗਾ। ਅਤੇ ਉਦੋਂ ਬਾਅਦ ਇਹ ਗਿਆ ਜਦੋਂ ਲੁਧਿਆਣੇ ਬੰਦੇ ਕੋਲ, ਉਹ ਬੰਦੇ ਨੇ ਇਹਨੂੰ ਇਹਦਾ ਦਿਲ ਤੋੜਤਾ।
ਜੋ ਦਿਲ ਤੋੜਤਾ, ਇਹ ਕਹਿੰਦਾ ਯਾਰ ਹੁਣ ਕਹਿੰਦਾ ਮੈਂ ਆਪਦੀ ਕਲਮ ਆਪ ਤਿਆਰ ਕਰੂੰਗਾ। ਤੇ ਫਿਰ ਇਹ ਜਦੋਂ ਕੈਨੇਡਾ ਦੇ ਵਿੱਚ ਗਿਆ, ਇਹਨੇ ਪਹਿਲਾ ਗਾਣਾ ਲਾਇਆ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਤੇ ਉਦੋਂ ਬਾਅਦ ਤਾਂ ਫਿਰ ਇਹ ਬਸ ਉੱਪਰ ਉੱਪਰ ਨੂੰ ਤੁਰਿਆ ਹੀ ਜਾਂਦਾ ਰਿਹਾ। ਪਰਮਾਤਮਾ ਦੀ ਇੰਨੀ ਮਿਹਰ ਹੋਈ ਕਿ ਅੱਜ ਦੇਖ ਲੈ ਦੁਨੀਆ ਦਾ ਸਟਾਰ ਬਣਾਤਾ ਸਿੱਧੂ ਨੂੰ।
ਬਿਲਕੁਲ, ਤੁਹਾਨੂੰ ਦਿਖਾ ਤਸਵੀਰਾਂ 'ਚ ਦਿਖਾਵਾਂਗੇ ਕਿ ਇਹ ਉਹ ਝੋਟਾ ਟਰੈਕਟਰ ਹੈ ਜਿਹੜਾ ਸਿੱਧੂ ਨੇ ਆਪਣੇ ਪਿਤਾ ਨੂੰ ਗਿਫਟ ਕੀਤਾ ਸੀ ਉਹਨਾਂ ਦੇ ਬਰਥਡੇ ਦੇ ਦਿਨ, ਔਰ ਲਾਈਟਾਂ ਵਿੱਚ ਮੂਸਾ ਜੈਟ ਜਿਹੜਾ ਲਿਖਿਆ ਗਿਆ, ਔਰ ਬੜੇ ਪਿਆਰ ਨਾਲ ਜਿਹੜਾ ਹਰ ਚੀਜ਼ ਨੂੰ ਸਿੱਧੂ ਮਸ਼ੀਨਰੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਹਰ ਚੀਜ਼ ਤੇ ਉਹਨੂੰ ਬੜੇ ਸ਼ੌਂਕ ਨਾਲ ਤਿਆਰ ਕਰਦਾ ਸੀ। ਇਹ ਇਲੈਕਟ੍ਰੋਨਿਕ ਜਿਹੜੀ ਗੱਡੀ ਹੈ, ਬੇਸ਼ੱਕ ਇਹ ਸਿੱਧੂ ਦੇ ਪਿਤਾ, ਕਿਉਂਕਿ ਸਿੱਧੂ ਨੇ ਅਕਸਰ ਕਈ ਇੰਟਰਵਿਊਆਂ ਵਿੱਚ ਕਿਹਾ ਹੈ ਕਿ ਉਸ ਦਾ ਸੁਪਨਾ ਹੈ ਕਿ ਆਪਣੇ ਬਾਪੂ ਨੂੰ ਇੱਕ ਜੀਪ, ਲੰਡੀ ਜੀਪ ਲੈ ਕੇ ਦੇਵਾਂ, ਤਾਂ ਉਸਨੇ ਜਿਹੜੀ ਆਹ ਜੀਪ ਹੈ ਇਹ ਜੀਪ ਸਿੱਧੂ ਨੇ ਆਪਣੇ ਪਿਤਾ ਨੂੰ ਲੈ ਕੇ ਦਿੱਤੀ ਸੀ, ਔਰ ਸਿੱਧੂ ਦੀ ਮੌਤ ਤੋਂ ਬਾਅਦ ਇਹ ਦੁਬਾਰਾ ਜਿਹੜਾ ਤਿਆਰ ਕਰਕੇ ਫਿਰ ਜਿਹੜੀ ਇਸੇ ਹਵੇਲੀ ਵਿੱਚ ਲਾਈ ਗਈ ਹੈ। ਔਰ ਇਹ ਇਲੈਕਟ੍ਰੋਨਿਕ ਗੱਡੀ ਹੈ ਜਿਹੜੀ ਇਹ ਦੂਸਰੇ ਬਾਅਦ ਚ ਜਿਹੜੀ ਕੋਈ ਵਿਅਕਤੀ ਹੈ ਜਿਹੜੇ ਉਹ ਸਿੱਧੂ ਦੇ ਪਰਿਵਾਰ ਨੂੰ ਗਿਫਟ ਦੇ ਕੇ ਗਿਆ। ਇਹ ਉਹੀ ਵਹੀਕਲ ਨੇ ਸਿੱਧੂ ਦੇ ਜੋ ਸਿੱਧੂ ਅਕਸਰ ਤੁਹਾਨੂੰ ਤਸਵੀਰਾਂ ਵਿੱਚ ਦਿਖਾਈ ਦਿੰਦਾ ਸੀ। ਹੋਰ ਉਸ ਨਾਲ ਦੀਆਂ ਜਿਹੜੀਆਂ ਟਰਾਲੀਆਂ ਅਤੇ ਹੋਰ ਖੇਤੀ ਦੇ ਅਨੇਕਾਂ ਹੀ ਜਿਹੜੇ ਸਾਧਨ ਨੇ ਸਿੱਧੂ ਦੇ ਇਸ ਤਰ੍ਹਾਂ ਇੱਥੇ ਘਰ ਵਿੱਚ ਰੱਖੇ ਹੋਏ ਨੇ, ਤੇ ਜੋ ਵੀ ਸਿੱਧੂ ਦੇ ਚਾਹਣ ਵਾਲੇ ਰੋਜ਼ਾਨਾ ਵੱਡੀ ਗਿਣਤੀ ਵਿੱਚ ਇੱਥੇ ਆਉਂਦੇ ਨੇ ਤੇ ਇਹਨਾਂ ਜਿਹੜੇ ਵਹੀਕਲਾਂ ਨਾਲ ਤਸਵੀਰਾਂ ਖਿਚਾਉਂਦੇ ਨੇ। ਇਹ ਟਰਾਲੀ ਤੇ ਦੇਖੋ ਉਨਾਹਠ ਗਿਆਰਾਂ ਅਤੇ ਸਿੱਧੂ ਮੂਸੇਵਾਲਾ, ਹੋਰ ਕਈ ਤਰ੍ਹਾਂ ਦੇ ਜਿਹੜੇ ਸਲੋਗਨ ਹੈ, ਤੇ ਉਨਾਹਠ ਗਿਆਰਾਂ ਦਾ ਟੋਚਨ ਵੀ ਪਾਇਆ ਹੋਇਆ ਫੋਰ ਟਰੈਕਟਰ ਨਾਲ। ਇਸ ਤਰ੍ਹਾਂ ਕਰਕੇ ਸਿੱਧੂ ਦੇ ਜੋ ਦਿਮਾਗ ਵਿੱਚ ਚੱਲਦਾ ਸੀ ਤਾਂ ਉਸ ਚੀਜ਼ ਨੂੰ ਜਿਹੜਾ ਸਿੱਧੂ ਜਿੱਥੇ ਆਪਣੀ ਗਾਇਕੀ ਦੇ ਵਿੱਚ ਪਰੋਂਦਾ ਸੀ। ਅੱਜ ਵੀ ਤਿੰਨ ਸਾਲ ਬੀਤ ਜਾਣ ਦੇ ਬਾਅਦ ਵੀ ਲੋਕ ਸਿੱਧੂ ਨੂੰ ਉਸੇ ਤਰ੍ਹਾਂ ਪਿਆਰ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲਾਸਟ ਰਾਈਡ ਜੋ ਗੀਤ ਵਿੱਚ ਸਿੱਧੂ ਨੇ ਆਪਣੀ ਮੌਤ ਬਾਰੇ ਲਿਖਿਆ ਸੀ ਅਤੇ ਉਸਨੇ ਕਿਹਾ ਸੀ ਕਿ ਅੰਤ ਨੂੰ ਦੇਖ ਤਸਵੀਰਾਂ ਵਿਕਦੀਆਂ, ਤਾਂ ਤਸਵੀਰ ਤੁਸੀਂ ਦੇਖੋਗੇ ਕਿ ਇੱਕ ਪਾਸੇ ਜਿੱਥੇ ਇਹ ਸਿੱਧੂ ਦੀ ਸਮਾਧ ਦੇ ਸਾਹਮਣੇ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਲਗਾਈਆਂ ਗਈਆਂ ਨੇ, ਪਿੰਡ ਦੇ ਲੋਕਾਂ ਵੱਲੋਂ ਹੀ ਜਿਹੜੀਆਂ ਦੁਕਾਨਾਂ ਲਾਈਆਂ ਗਈਆਂ ਨੇ। ਬੇਸ਼ੱਕ ਸਿੱਧੂ ਨਹੀਂ ਰਿਹਾ, ਕਿਉਂਕਿ ਸਿੱਧੂ ਨੇ ਹਮੇਸ਼ਾ ਆਪਣੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਹੀ ਸੀ ਅਤੇ ਮੌਤ ਤੋਂ ਬਾਅਦ ਵੀ ਆਪਣੇ ਪਿੰਡ ਦੇ ਲੋਕਾਂ ਨੂੰ ਫੇਰ ਰੁਜ਼ਗਾਰ ਦੇ ਕੇ ਗਿਆ, ਤੇ ਪਿੰਡ ਦੇ ਲੋਕਾਂ ਨੇ ਇੱਥੇ ਸਮਾਧ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਖੋਲ੍ਹੀਆਂ ਤੇ ਦੁਕਾਨਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚਾਹ ਕੌਫੀ ਦੇ ਕੱਪ ਜਿਸ ਤੇ ਸਿੱਧੂ ਦੀਆਂ ਤਸਵੀਰਾਂ ਪਰਿਵਾਰ ਦੀਆਂ, ਕਿਉਂਕਿ ਉਹ ਆਪਣੇ ਮਾਪੇ ਨੂੰ ਬਹੁਤ ਪਿਆਰ ਕਰਦਾ ਸੀ, ਉਨਾਹਠ ਗਿਆਰਾਂ ਦੀਆਂ ਤਸਵੀਰਾਂ, ਛੋਟੇ ਸਿੱਧੂ ਦੀਆਂ ਤਸਵੀਰਾਂ ਵੀ ਜਿਹੜੀਆਂ ਇਹਨਾਂ ਕੱਪਾਂ ਤੇ ਆ ਚੁੱਕੀਆਂ। ਫੋਟੋਆਂ ਜੋ ਤਸਵੀਰਾਂ ਦੀ ਗੱਲ ਕਰਦਾ ਸੀ ਵੀ ਤਸਵੀਰਾਂ ਵਿਕਣਗੀਆਂ, ਉਹ ਤਸਵੀਰਾਂ ਵੱਡੇ ਵੱਡੀਆਂ ਪੋਸਟਰ ਬਣ ਕੇ ਜਾਂ ਫਰੇਮ ਵਿੱਚ ਜੜੀਆਂ ਹੋਈਆਂ ਤਸਵੀਰਾਂ ਇੱਥੋਂ ਲੋਕ ਖਰੀਦ ਕੇ ਲੈ ਜਾਂਦੇ ਹੈ। ਔਰ ਚੇਨਾਂ ਔਰ ਬਹੁਤ ਸਕੂਲ ਬੈਗ ਤੱਕ ਹੈ ਜਿਹੜੇ ਸਿੱਧੂ ਦੇ ਸਿੱਧੂ ਦੀ ਤਸਵੀਰ ਨਾਲ ਆਏ ਹੈ। ਰੁਮਾਲ ਬਣੇ ਹੋਏ ਹੈ, ਟੀ-ਸ਼ਰਟਾਂ ਬਣੀਆਂ ਹੋਈਆਂ, ਹਰ ਚੀਜ਼ ਜੋ ਕਿ ਸਿੱਧੂ ਦੀ ਤਸਵੀਰ ਨਾਲ ਜਾਂ ਸਿੱਧੂ ਨਾਲ ਜੋੜ ਕੇ ਇਹ ਜਿਹੜੀਆਂ ਪੂਰਾ ਬਾਜ਼ਾਰ ਲੱਗਿਆ ਹੋਇਆ। ਔਰ ਲੋਕ ਇੱਥੋਂ ਆ ਕੇ ਉਵੇਂ ਹੀ ਉਨਾਹਠ ਗਿਆਰਾਂ ਟਰੈਕਟਰ ਦਾ ਜਿਹੜਾ ਛੋਟੇ ਟਰੈਕਟਰ ਨੇ ਉਹ ਖਰੀਦ ਕੇ ਲੈ ਜਾਂਦੇ ਆ, ਟੀ-ਸ਼ਰਟਾਂ ਲੈ ਕੇ ਜਾਂਦੇ ਆ, ਹੋਰ ਸਮਾਨ ਲੈ ਕੇ ਜਾਂਦੇ ਆ। ਸਿੱਧੂ ਦੇ ਫੋਟੋ ਜਾਂ ਸਿੱਧੂ ਦੇ ਉਨਾਹਠ ਗਿਆਰਾਂ ਜਾਂ ਲੈਜੈਂਡ ਸਿੱਧੂ, ਨਿੱਕਾ ਸਿੱਧੂ, ਇਸ ਤਰ੍ਹਾਂ ਦੀਆਂ ਅਨੇਕਾਂ ਤਸਵੀਰਾਂ ਨੇ ਜੋ ਲਗਾਤਾਰ ਰੋਜ਼ ਸਿੱਧੂ ਦੇ ਚਾਹਣ ਵਾਲੇ ਇੱਥੋਂ ਖਰੀਦ ਕੇ ਜਾਂਦੇ ਆ। ਤੇ ਇਹ ਪਿੰਡ ਵਾਲਿਆਂ ਨੂੰ ਸਿੱਧੂ ਨੇ ਮੌਤ ਤੋਂ ਬਾਅਦ ਵੀ ਹੈ ਜਿਹੜਾ ਰੁਜ਼ਗਾਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਜਿੱਥੇ ਪਰਿਵਾਰ ਅਤੇ ਸਿੱਧੂ ਦੇ ਚਾਹਣ ਵਾਲੇ ਸਿੱਧੂ ਲਈ ਇਨਸਾਫ ਦੀ ਮੰਗ ਕਰ ਰਹੇ ਨੇ, ਉੱਥੇ ਦੇਖਣਾ ਹੋਵੇਗਾ ਕਿ ਸਿੱਧੂ ਦੇ ਪਰਿਵਾਰ ਅਤੇ ਚਾਹਣ ਵਾਲਿਆਂ ਨੂੰ ਇਨਸਾਫ ਕਦੋਂ ਮਿਲਦਾ ਹੈ।